ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਸਾਨ ਤਰੀਕੇ ਨਾਲ ਲੈਸ ਕਿਵੇਂ ਲਗਾਈ ਜਾ ਸਕਦੀ ਹੈ। ਤੇ ਇਹ ਆਪਾਂ ਗੁੰਮ ਲੈਸ ਹੀ ਲਗਾਉਣੀ ਹੈ ਤੇ ਆਸਾਨੀ ਦੇ ਨਾਲ ਆਪਾਂ ਇਸ ਲੈਸ ਨੂੰ ਕਿਵੇਂ ਲਗਾ ਸਕਦੇ ਹਾਂ ਤੇ ਲਾਈਨਿੰਗ ਵਾਲੇ ਸੂਟ ਦੇ ਉੱਪਰ ਲਗਾਵਾਂਗੇ ਆਪਾਂ। ਤੇ ਬਾਅਦ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਹੈਗਾ ਆਪਣੇ ਕੋਲੇ ਜਾਰਜਟ ਦਾ ਸੂਟ, ਸਟਿਚ ਕੀ ਆਪਾਂ ਨੇ ਕੀਤਾ ਹੋਇਆ ਕਮੀਜ਼, ਤੇ ਇਹਦੇ ਆਪਾਂ ਨੇ ਲਗਾਉਣੀ ਆ ਹੁਣ ਲੈਸ। ਤੇ ਲੈਸ ਆਪਾਂ ਨੇ ਜਿਵੇਂ ਗੁੰਮ ਲੈਸ ਲਗਾਉਣੇ ਹੁੰਦੇ ਆ, ਲਗਾਉਣੀ ਉਸੇ ਤਰੀਕੇ ਨਾਲ ਆ, ਪਰ ਨਵੇਂ ਤਰੀਕੇ ਨਾਲ ਲਗਾਵਾਂਗੇ ਆਪਾਂ। ਤੇ ਜਿਹਦੇ ਨਾਲ ਵੀ ਜਿਵੇਂ ਆਪਾਂ ਚਾਕ ਫੋਲਡ ਕਰਦੇ ਹੁੰਦੇ ਆ ਹਨਾ, ਵੀ ਉਹਦੇ ਵਿੱਚ ਵਲ ਨਾ ਪੈਣ। ਕਈ ਵਾਰ ਜਦੋਂ ਆਪਾਂ ਲਾਈਨਿੰਗ ਵਾਲਾ ਕੱਪੜਾ ਹੁੰਦਾ, ਉਹਦੇ 'ਚ ਹਨਾ ਲੈਸ ਜਦੋਂ ਆਪਾਂ ਲਗਾ ਦਿੰਦੇ ਹਾਂ ਜਾਂ ਪਾਈਪਿੰਗ ਲਗਾ ਦਿੰਦੇ ਹਾਂ, ਜਦੋਂ ਉਹਨੂੰ ਆਪਾਂ ਇੱਥੋਂ ਫੋਲਡ ਕਰਦੇ ਹਾਂ ਹਨਾ, ਉਹਦੇ 'ਚ ਵਲ ਪੈ ਜਾਂਦੇ ਨੇ। ਜਿਹੜਾ ਆਪਾਂ ਅੱਜ ਇਸ ਤਰੀਕੇ ਨਾਲ ਲੈਸ ਲਾਵਾਂਗੇ, ਇਹ ਤਰੀਕੇ ਨਾਲ ਇਹਦੇ ਵਿੱਚ ਵਲ ਨਹੀਂ ਪੈਂਦੇ ਹੈਗੇ। ਤੁਸੀਂ ਇਹ ਤਰੀਕੇ ਨਾਲ ਵੀ ਗੁੰਮ ਲੈਸ ਲਗਾ ਸਕਦੇ ਹੋ। ਤੁਸੀਂ ਦੇਖਿਓ ਹਨਾ, ਆਪਾਂ ਇਹਦੇ ਤੇ ਲੈਸ ਲਗਾਉਣੇ ਆ ਤੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਸੌਖਾ ਲੱਗਿਆ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਲੈਸ ਲਗਾਉਣੀ। ਇਹ ਵਾਲੀ ਇਹਦੀ ਲੈਸ ਹੈ, ਮਤਲਬ ਫਲਾਵਰ ਦੇ ਨਾਲ ਐਵੇਂ ਮੈਚ ਕਰਦੀ ਲੈਸ ਹੈ ਕਲਰ, ਤੇ ਬਹੁਤ ਸੋਹਣੀ ਲੱਗਦੀ ਹੈ ਲੱਗੀ ਹੋਈ ਜਦੋਂ ਆਪਾਂ ਇਹਨੂੰ ਲੈਸ ਨੂੰ ਲਗਾਉਣੇ ਆ ਇਹਦੇ ਤੇ। ਇਸ ਤਰ੍ਹਾਂ ਆਪਾਂ ਨੇ ਨਿਸ਼ਾਨੀ, ਇਸ ਤਰ੍ਹਾਂ ਨਿਸ਼ਾਨੀ ਲਗਾ ਲੈਣੀ ਆਪਾਂ ਨੇ ਪਹਿਲਾਂ, ਜਿੱਥੇ ਤੱਕ ਆਪਾਂ ਨੇ ਚਾਕ ਫੋਲਡ ਕਰਨਾ ਉਸ ਹਿਸਾਬ ਨਾਲ ਹੀ ਆਪਾਂ ਨੇ ਲੈਸ ਰੱਖ ਕੇ ਤੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਲਗਾਉਣੀ ਆਪਾਂ ਨੇ। ਤੇ ਲਗਾਉਣੀ ਵੀ ਆਪਾਂ ਨੇ ਗੁੰਮ ਹੈ, ਬਾਹਰ ਦੀ ਨਹੀਂ ਲਾਉਣੀ ਹੈਗੀ। ਤੇ ਇਸ ਤਰ੍ਹਾਂ ਆਪਾਂ ਨੇ ਜਿਹੜਾ ਇਹਦਾ ਨਿਸ਼ਾਨ ਲਗਾਇਆ ਘੇਰੇ ਦਾ ਹਨਾ, ਉੱਥੇ ਲੈਸ ਨੂੰ ਰੱਖ ਕੇ ਤੇ ਇਹ ਵਾਲਾ ਜਿਹੜਾ ਇਹਦਾ ਕੱਪੜਾ ਹੈ, ਇਹਨੂੰ ਆਪਾਂ ਨੇ ਇਸ ਤਰ੍ਹਾਂ ਲੈਸ ਦੇ ਉੱਪਰ ਫੋਲਡ ਕਰ ਲੈਣਾ। ਇਸ ਤਰ੍ਹਾਂ।
ਦੇਖੋ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਇਸ ਤਰ੍ਹਾਂ ਲੈਸ ਲੱਗ ਜੂਗੀ। ਤੇ ਇਹ ਵਾਲਾ ਜਿਹੜਾ ਕੱਪੜਾ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੀ ਲੈਸ ਲਾ ਕੇ ਵੀ ਆਪਾਂ ਇਹਨੂੰ ਕਿਵੇਂ ਫੋਲਡ ਕਰਦੇ ਆ। ਤੇ ਬਾਕੀ ਇਹਦੇ 'ਚ ਵਲ ਵੀ ਨਹੀਂ ਪੈਂਦੇ ਫਿਰ ਇਸ ਤਰ੍ਹਾਂ ਲੈਸ ਲਗਾਉਣ ਨਾਲ। ਜੇ ਆਪਾਂ ਕਈ ਵਾਰ ਲੈਸ ਲਗਾਉਣੇ ਆ ਹਨਾ, ਦੂਸਰੇ ਲੋਟ ਗੁੰਮ ਲੈਸ ਲਗਾਉਣੇ ਆ, ਤਾਂ ਇਹਦੇ ਚਾਕਾਂ ਦੇ ਵਿੱਚ ਵਲ ਪੈਣ ਲੱਗ ਜਾਂਦੇ ਨੇ, ਕੱਪੜਾ ਖਿੱਚਿਆ ਜਿਹਾ ਜਾਂਦਾ। ਇਸ ਤਰੀਕੇ ਨਾਲ ਲੈਸ ਲਗਾਉਣ ਨਾਲ ਕੋਈ ਵੀ ਵਲ ਨਹੀਂ ਪੈਂਦਾ ਹੈਗਾ ਇਹਦੇ 'ਚ ਚਾਕਾਂ ਦੇ ਵਿੱਚ। ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਮਤਲਬ ਸੂਟ ਦੀ, ਜਦੋਂ ਆਪਾਂ ਇਸ ਤਰੀਕੇ ਨਾਲ ਲੈਸ ਨੂੰ ਲਗਾਉਣੇ ਆ। ਜਿਵੇਂ ਕਈ ਭੈਣਾਂ ਨੂੰ ਹਨਾ ਦਿੱਕਤ ਆਉਂਦੀ ਹੈ ਲੈਸ ਲਗਾਉਣ ਦੇ ਵਿੱਚ, ਗੁੰਮ ਲੈਸ ਲਗਾਉਣ ਦੇ ਵਿੱਚ, ਵੀ ਉਹਨਾਂ ਤੋਂ ਸਹੀ ਨਹੀਂ ਆਹ ਬਣਦਾ ਹੈਗਾ, ਚਾਕ ਸਹੀ ਨਹੀਂ ਮੁੜਦੇ ਹੈਗੇ, ਕਈ ਵਾਰ ਉੱਚਾ ਨੀਵਾਂ ਰਹਿ ਜਾਂਦੇ ਨੇ। ਤੇ ਇਹ ਉਹਦੇ ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਸੌਖਾ ਤਰੀਕਾ ਹੈ, ਇਸ ਤਰ੍ਹਾਂ ਲੈਸ ਲਗਾ ਲਗਾ ਸਕਦੇ ਹਾਂ ਆਪਾਂ। ਕੱਪੜਾ ਇਹਦੇ ਵਾਸਤੇ ਵੀ ਆਪਾਂ ਨੂੰ ਜਿਵੇਂ ਆਪਾਂ ਪਹਿਲਾਂ ਦੂਸਰੇ ਲੈਸ ਲਾਉਣੇ, ਗੁੰਮ ਲੈਸ ਲਾਉਣੇ, ਉਹਦੇ ਵਾਸਤੇ ਆਪਾਂ ਵੱਧ ਹੀ ਕੱਟਦੇ ਹੁੰਦੇ ਹਾਂ, ਤੇ ਇਹਦੇ ਵਾਸਤੇ ਵੀ ਕੱਪੜਾ ਆਪਾਂ ਨੂੰ ਵੱਧ ਹੀ ਕਟਿੰਗ ਕਰਨਾ ਪੈਂਦਾ ਹੈਗਾ ਚਾਕਾਂ ਦਾ, ਫੇਰ ਹੀ ਸੋਹਣੀ ਲੈਸ ਲੱਗਦੀ ਹੈ। ਲਓ ਜੀ, ਇਹ ਆਪਣੀ ਇੱਕ ਸਾਈਡ ਦੀ ਲੈਸ ਲੱਗ ਗਈ ਚਾਕ ਦੀ, ਤੇ ਇਹ ਇਸ ਤਰ੍ਹਾਂ ਦੇਖੋ, ਠੀਕ ਹੈ ਜੀ। ਬਾਕੀ ਤੁਹਾਨੂੰ ਆਪਾਂ ਸਾਰੀ ਲੈਸ ਲਗਾ ਕੇ ਹਨਾ ਫਿਰ ਤੁਹਾਨੂੰ ਦਿਖਾਉਣੇ ਆ ਵੀ ਆਪਣੀ ਲੈਸ ਕਿਵੇਂ ਦੀ ਲੱਗੀ ਇਹਦੇ ਤੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਦੋਨੋਂ ਸਾਈਡ ਤੇ ਪਾਈਪਿੰਗ ਲੈਸ ਲਗਾ ਲਈ। ਇਸੇ ਤਰੀਕੇ ਨਾਲ ਆਪਾਂ ਪਾਈਪਿੰਗ ਵੀ ਲਗਾ ਸਕਦੇ ਹਾਂ। ਦੇਖੋ ਇੱਦਾਂ ਤੇ ਇੱਧਰ ਇਸ ਤਰ੍ਹਾਂ। ਤੇ ਹੁਣ ਇਹਦੇ ਜਿਹੜੇ ਆਪਾਂ ਨੇ ਚਾਕ ਨੇ ਉਹ ਸਿੰਪਲ ਜਿਵੇਂ ਆਪਾਂ ਦੂਸਰੇ ਕਮੀਜ਼ ਦੇ ਫੋਲਡ ਕਰਦੇ ਹੁੰਦੇ ਆ, ਸਿੰਪਲ ਕਮੀਜ਼ ਦੇ, ਉਸੇ ਤਰ੍ਹਾਂ ਹੀ ਫੋਲਡ ਹੋ ਜਾਣਗੇ। ਤੇ ਬਾਕੀ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦਿਖਾਉਂਦੇ ਆ ਹਨਾ ਇਸ ਤਰ੍ਹਾਂ। ਇਹਦੇ 'ਚ ਹੁਣ ਐਵੇਂ ਜਦੋਂ ਆਪਾਂ ਲਾਈਨਿੰਗ ਵਾਲੇ ਸੂਟ ਦੇ ਪਾਈਪਿੰਗ ਲਗਾਉਣੇ ਆ, ਲੈਸ ਲਗਾਉਣੇ ਆ, ਤਾਂ ਆਹ ਜਗ੍ਹਾ 'ਚ ਵਲ ਪੈਣ ਲੱਗ ਜਾਂਦੇ ਨੇ ਇੱਥੇ। ਤੇ ਹੁਣ ਜਿਹੜੇ ਤਰੀਕੇ ਨਾਲ ਆਪਾਂ ਨੇ ਲੈਸ ਲਗਾਈ ਹੈ, ਇਸ ਤਰੀਕੇ ਨਾਲ ਇਹਦੇ ਵਿੱਚ ਵਲ ਨਹੀਂ ਪੈਂਦੇ ਹੈਗੇ। ਤੇ ਇਸੇ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰਕੇ ਤਰਪਾਈ ਕਰ ਸਕਦੇ ਹਾਂ ਇਹਦੇ 'ਤੇ। ਨਾਲੇ ਇਹ ਸਾਈਡ ਸਿੱਧੀ ਰਹਿੰਦੀ ਆ, ਤੇ ਆਹ ਲਾਈਨਿੰਗ ਜਿਵੇਂ ਆਪਾਂ ਦੂਸਰੇ ਲੋਟ ਫੋਲਡ ਕਰਦੇ ਹੁੰਦੇ ਤਾਂ ਲਾਈਨਿੰਗ 'ਤੇ ਤਰਪਾਈ ਹੁੰਦੀ ਹੈ। ਤੇ ਹੁਣ ਇਸ ਤਰ੍ਹਾਂ ਆਪਾਂ ਮਤਲਬ ਨਾਲ ਦਾ ਜਿਹੜਾ ਸੂਟ ਦੇ ਨਾਲ ਦੇ ਹੀ ਫੋਲਡ ਹੋਣਗੇ ਚਾਕ।
ਇਸ ਤਰੀਕੇ ਨਾਲ ਇਹ 'ਚ ਕੋਈ ਵੀ ਬਲ ਨਹੀਂ ਪੈਂਦਾ ਹੈਗਾ। ਇਸ ਤਰੀਕੇ ਨਾਲ ਤੁਸੀਂ ਵੀ ਲੈਸ ਲਗਾ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਇਹ ਲੈਸ ਲਗਾਉਣ ਦਾ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।